ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ ਵੈਦਰ ਅਪਡੇਟਸ ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਠੰਡ ਦੇ ਹਾਲਾਤ ਜਿਹੜੇ ਨੇ ਉਹ ਅੱਜ ਰਾਤ ਬਹੁਤ ਜ਼ਿਆਦਾ ਵਿਗੜਦੇ ਹੋਏ ਦਿਖਾਈ ਦੇਣਗੇ ਨਾਰਮਲ ਦਿਨਾਂ ਨਾਲੋਂ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਠੰਡ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਕਿਉਂ? ਕਿਉਂਕਿ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਓਵਰਆਲ ਮੌਸਮ ਸਾਫ਼ ਹੈ। ਦੇਖੋਗੇ ਤੁਸੀਂ, ਪੱਛਮੀ ਪਾਸਿਓਂ ਮੌਸਮ ਸਾਫ਼ ਹੈ, ਪਰ ਪੂਰਬ ਦੇ ਇਲਾਕੇ ਵਿੱਚ ਗੱਲ ਕਰੀਏ ਤਾਂ ਹਿਮਾਚਲ ਵਿੱਚ ਜਿਹੜੀ ਹੈ ਉਹ ਲਾਹੌਲ ਸਪੀਤੀ, ਕੁੱਲੂ, ਮਨਾਲੀ ਤੋਂ ਲੈ ਕੇ ਜਿਹੜੀ ਬੈਲਟ ਪ੍ਰੋਪਰ ਇਹ ਉੱਪਰ ਵਾਲੀ ਬੈਲਟ ਹੈ ਜਿਹੜੀ, ਇਹਦੇ ਵਿੱਚ ਬਰਫ਼ਬਾਰੀ, ਕਿਣਮਣ ਕਣੀ ਦੀਆਂ ਖਬਰਾਂ ਆਈਆਂ ਨੇ ਪਿਛਲੇ ਦੋ ਦਿਨ ਤੋਂ। ਬਾਈ ਤਰੀਕ ਤੋਂ ਲਗਾਤਾਰ ਇਸ ਇਲਾਕੇ ਵਿੱਚ ਮੌਸਮ ਜਿਹੜਾ ਹੈ, ਰਾਤ ਦਾ ਤਾਪਮਾਨ ਹੈ ਉਹ ਮਾਈਨਸ ਡਿਗਰੀ ਵਿੱਚ ਜਾ ਚੁੱਕਿਆ ਹੈ, ਠੀਕ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਪੂਰਬੀ ਹਵਾਵਾਂ ਇਸ ਤਰੀਕੇ ਨਾਲ ਪੰਜਾਬ ਵੱਲ ਕੂਚ ਕਰ ਰਹੀਆਂ ਨੇ। ਕਿਹੜੇ ਕਿਹੜੇ ਇਲਾਕੇ 'ਚ ਕੂਚ ਕਰ ਰਹੀਆਂ ਨੇ? ਉਹ ਮੇਨ ਤੌਰ 'ਤੇ ਇਹ ਵਾਲਾ ਇਲਾਕਾ ਜੀ, ਜਿਹਦੇ ਵਿੱਚ ਗੱਲ ਕਰੀਏ ਪਠਾਨਕੋਟ ਜਿਹੜਾ ਹਿਮਾਚਲ ਦੇ ਨਾਲ ਟੱਚ ਕਰਦਾ ਹੈ, ਥੋੜ੍ਹਾ ਜਿਹਾ ਹਿੱਸਾ ਗੁਰਦਾਸਪੁਰ ਦਾ, ਹੁਸ਼ਿਆਰਪੁਰ ਜ਼ਿਲ੍ਹਾ, ਨਵਾਂ ਸ਼ਹਿਰ ਜ਼ਿਲ੍ਹਾ, ਰੂਪਨਗਰ, ਮੋਹਾਲੀ, ਚੰਡੀਗੜ੍ਹ। ਮੇਨ ਤੌਰ 'ਤੇ ਰੂਪਨਗਰ ਜ਼ਿਲ੍ਹੇ ਦੀ ਅਗਰ ਗੱਲ ਕਰੀਏ, ਨੰਗਲ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਭਰਤਗੜ੍ਹ, ਭਰਤਗੜ੍ਹ ਤੋਂ ਘਨੌਲੀ, ਘਨੌਲੀ ਤੋਂ ਰੂਪਨਗਰ, ਕੁਰਾਲੀ, ਅਤੇ ਥੋੜ੍ਹਾ ਜਿਹਾ ਅਗਰ ਰੂਪਨਗਰ ਤੁਸੀਂ ਇੱਧਰਲੇ ਪਾਸੇ ਆ ਜਾਈਏ, ਥੋੜ੍ਹਾ ਜਿਹਾ ਕੁਰਾਲੀ ਵਾਲੇ ਸਾਈਡ ਦੀ ਗੱਲ ਕਰ ਲਈਏ, ਜਾਂ ਫਿਰ ਆਪਾਂ ਨੂਰਪੁਰ ਤੋਂ ਗੜ੍ਹਸ਼ੰਕਰ ਵਾਲੀ ਰੋਡ ਵੱਲ ਚੱਲ ਜਾਈਏ, ਤਾਂ ਇਸ ਇਲਾਕੇ ਵਿੱਚ ਠੰਡ ਜਿਹੜੀ ਉਹ ਜ਼ਿਆਦਾ ਦਿਖਾਈ ਦੇ ਸਕਦੀ ਹੈ। ਤੜਕੇ ਸਵੇਰੇ ਪੰਜ ਵਜੇ ਜਿਹੜਾ ਟੈਂਪਰੇਚਰ ਉਹ ਪੰਦਰਾਂ ਡਿਗਰੀ ਤੱਕ ਜਾਣ ਦੀ ਉਮੀਦ ਹੈ, ਯਾਨੀ ਕਿ ਬਹੁਤ ਜ਼ਿਆਦਾ ਫਰਕ ਦੇਖਣ ਨੂੰ ਮਿਲੂਗਾ। ਅੱਜ ਰਾਤ ਠੰਡ ਦੇ ਹਾਲਾਤ ਬਣੇ ਹੋਣ ਦੀ ਉਮੀਦ ਹੈ। ਦੁਪਹਿਰ ਨੂੰ ਬੇਸ਼ੱਕ ਧੁੱਪ ਦਿਖਾਈ ਦੇ ਰਹੀ ਹੈ, ਮੌਸਮ ਸਾਫ਼ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲ ਸਕੇ। ਅੱਜ ਰਾਤ ਓਵਰਆਲ ਜਿਹੜਾ ਮੌਸਮ ਠੀਕ ਹੈ। ਇੱਧਰ ਵਾਲੀ ਬੈਲਟ ਦੀ ਗੱਲ ਕਰੀਏ ਅਗਰ, ਅੰਮ੍ਰਿਤਸਰ ਤੋਂ ਥੱਲੇ ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ ਅਤੇ ਲੁਧਿਆਣੇ ਤੋਂ ਮੋਗੇ ਵੱਲ ਚੱਲ ਜਾਈਏ ਜਾਂ ਫਿਰ ਲੁਧਿਆਣੇ ਤੋਂ ਆਪਾਂ ਮਲੇਰਕੋਟਲੇ ਚੱਲ ਜਾਈਏ, ਇਸ ਇਲਾਕੇ ਦੇ ਵਿੱਚ ਜਿਹੜਾ ਤਾਪਮਾਨ ਨੇ ਉਹ ਸਵੇਰੇ ਸਵੇਰੇ ਅਠਾਰਾਂ ਡਿਗਰੀ ਤੱਕ ਰਹਿਣ ਦੀ ਉਮੀਦ ਹੈ। ਅਤੇ ਜਿਹੜੀ ਇਹ ਵਾਲੀ ਬੈਲਟ ਹੈ, ਠੀਕ ਹੈ, ਜਿਹੜੇ ਤੁਹਾਨੂੰ ਪਹਿਲਾਂ ਜ਼ਿਲ੍ਹੇ ਗਿਣਾਏ ਨੇ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਵਾਲੇ, ਠੀਕ ਹੈ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਇਲਾਕੇ ਵਿੱਚ ਤਾਪਮਾਨ ਹੈ ਉਹ ਪੰਦਰਾਂ ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਦਿਖਾਈ ਦੇ ਰਹੀ ਹੈ। ਠੰਡ ਦੇ ਹਾਲਾਤ ਬਣ ਸਕਦੇ ਨੇ ਅੱਜ ਰਾਤ। ਥੋੜ੍ਹੀ ਬਹੁਤੀ ਹਵਾ ਦੇ ਵਿੱਚ ਗਰਦ ਅਤੇ ਥੋੜ੍ਹਾ ਜਿਹਾ ਧੂੰਏਂ ਦਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ, ਕਿਉਂਕਿ ਪੱਛਮੀ ਹਵਾ ਬੇਸ਼ੱਕ ਚੱਲੀ ਹੈ ਪਰ ਪੂਰਬ ਦੀ ਹਵਾ ਦੀ ਵੀ ਵਾਪਸੀ ਹੋਈ ਹੈ, ਕਿਉਂਕਿ ਲਗਾਤਾਰ ਜੋ ਪੋਲਿਊਸ਼ਨ ਦੀਵਾਲੀ ਤੋਂ ਬਾਅਦ ਫੈਲਿਆ ਹੋਇਆ ਜੀ, ਉਸ ਦਾ ਅਸਰ ਦੇਖਣ ਨੂੰ ਮਿਲਿਆ। ਥੋੜ੍ਹੀ ਥੋੜ੍ਹੀ ਹੁਣ ਧੁੰਦ ਵੀ ਪੰਜਾਬ ਦੇ ਵਿੱਚ ਪੈਂਦੀ ਹੋਈ ਦਿਖਾਈ ਦੇਵੇਗੀ, ਯਾਨੀ ਕਿ ਹੁਣ ਆਪਾਂ ਕਹਿ ਸਕਦੇ ਹਾਂ ਕਿ ਹਲਕੀ ਜਿਹੀ ਧੁੰਦ ਦਾ ਮਾਹੌਲ ਬਣ ਗਿਆ। ਇਹਨੂੰ ਆਪਾਂ ਧੁੰਦ ਨੂੰ ਸਮੋਗ ਦਾ ਮਤਲਬ ਦੇਵਾਂਗੇ ਨਾਮ, ਕਿਉਂਕਿ ਸਮੋਕ ਪਲੱਸ ਫੋਗ ਉਹ ਮਿਲ ਕੇ ਸਮੋਗ ਬਣ ਜਾਂਦੀ ਹੈ, ਕਿਉਂਕਿ ਜਿਹੜੀ ਇਹ ਮੋਲੀਕਿਊਲ ਨੇ ਹਵਾ ਦੇ ਵਿੱਚ, ਇਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਤੁਹਾਨੂੰ ਧੂੰਏਂ ਦੇ ਅੰਸ਼ ਜਾਂ ਗਰਦੇ ਦੇ ਅੰਸ਼ ਜ਼ਰੂਰ ਦੇਖਣ ਨੂੰ ਮਿਲੂਗੇ। ਥੋੜ੍ਹੀ ਜਿਹੀ ਅਗਰ ਦੇਖੀਏ ਵਿਜ਼ੀਬਿਲਟੀ ਵੀ ਘਟਦੀ ਹੋਈ ਸਾਨੂੰ ਅੱਜ ਤੋਂ ਦਿਖਾਈ ਦੇਵੇਗੀ। ਆਉਂਦੇ ਦੋ ਚਾਰ ਦਿਨ ਤੱਕ ਠੰਡ ਹੋਰ ਵਧੂਗੀ। ਕਣਕ ਦੇ ਜਿਹੜੇ ਬੀਜਣ ਵਾਲੇ ਕਿਸਾਨ ਨੇ ਉਹਨਾਂ ਲਈ ਹੁਣ ਮੌਸਮ ਅਨੁਕੂਲ ਹੋ ਚੁੱਕਿਆ, ਤੁਹਾਡੇ ਲਈ ਵਧੀਆ ਮੌਸਮ ਹੈ, ਵਧੀਆ ਤਰੀਕੇ ਨਾਲ ਤੁਸੀਂ ਠੰਡ ਦਾ ਫਾਇਦਾ ਚੱਕ ਕੇ ਕਣਕ ਦੀ ਬਿਜਾਈ ਸ਼ੁਰੂ ਕਰ ਸਕਦੇ ਹੋ। ਇਹ ਸੀ ਜੀ ਅਪਡੇਟ ਮੌਸਮ ਦੀ ਅੱਜ ਰਾਤ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤੇ ਸਵੇਰ ਦੀ ਜਾਣਕਾਰੀ ਲਈ ਜਲਦ ਮਿਲਦੇ ਹਾਂ। ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਵੀ ਫੋਲੋ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।